ਪਿੱਛੇ ਕੋਟ ਧਰਮਚੰਦ ਕਲਾਂ ਗਿਆ, ਦਸ ਨੌਕਰੀਆਂ ਇਕੱਲੇ ਕੋਟ ਧਰਮਚੰਦ ਪਿੰਡ 'ਚ ਮਿਲ ਗਈਆਂ। ਮੈਨੂੰ ਤਾਂ ਬਾਅਦ 'ਚ ਦੱਸਿਆ ਉਹਨਾਂ ਨੇ, ਕਹਿੰਦੇ ਸਾਡੇ ਪਿੰਡ ਦੇ ਦਸ ਮੁੰਡਿਆਂ ਨੂੰ ਨੌਕਰੀਆਂ ਮਿਲ ਗਈਆਂ। ਸੋ ਇਹ ਬਿਨਾਂ ਸਿਫਾਰਿਸ਼ ਤੋਂ, ਬਿਨਾਂ ਫਰਮਾਇਸ਼ ਤੋਂ ਪੜੋ, ਪੇਪਰ ਦਿਓ, ਨੰਬਰ ਚੰਗੇ ਆ ਗਏ, ਕਿਤੇ ਸਿਫਾਰਿਸ਼ ਲਾਉਣ ਦੀ ਲੋੜ ਨਹੀਂ, ਕੋਈ ਪੈਸਿਆਂ ਦੀ ਜ਼ਰੂਰਤ ਨਹੀਂ। ਸਰਕਾਰ ਵੱਲੋਂ ਤੁਹਾਨੂੰ ਫੋਨ ਆਊਗਾ, ਸਰਕਾਰ ਵੱਲੋਂ ਤੁਹਾਨੂੰ ਚਿੱਠੀ ਆਊਗੀ ਘਰੇ ਕਿ ਆ ਜਾ ਭਾਈ ਚੰਡੀਗੜ੍ਹ ਤੇ ਲੈਟਰ ਲੈ ਜਾ, ਆ ਕੁਰਸੀ ਤੇਰਾ ਇੰਤਜ਼ਾਰ ਕਰੀ ਜਾਂਦੀ ਹੈ, ਕੁਰਸੀ ਤੈਨੂੰ ਉਡੀਕੀ ਜਾਂਦੀ ਹੈ। ਆਹ ਕੰਮ ਹੋਣਾ ਚਾਹੀਦਾ। ਸਾਡੇ ਪਿੰਡਾਂ ਚੋਂ ਸਰਕਾਰੀ ਸਕੂਲਾਂ ਚੋਂ ਪੜ੍ਹ ਕੇ ਬੱਚੇ ਜੱਜ ਬਣ ਰਹੇ ਨੇ, ਐਸਡੀਓ ਬਣ ਰਹੇ ਨੇ, ਪਟਵਾਰੀ ਲੱਗ ਰਹੇ, ਡੀਐਸਪੀ ਬਣ ਰਹੇ ਨੇ। ਪਹਿਲਾਂ ਨਹੀਂ ਮਿਲਦੀ ਸੀ ਨੌਕਰੀ। ਪਹਿਲਾਂ ਤਾਂ ਇਹਨਾਂ ਦੇ ਕਾਂਗਰਸੀਆਂ ਅਕਾਲੀਆਂ ਨੇ ਤੱਕ ਦਿਖਦੇ ਹੀ ਨਹੀਂ ਸੀ ਆਪਦੇ ਟੱਬਰ ਤੋਂ ਬਿਨਾਂ। ਮੇਰਾ ਪੁੱਤ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ, ਬਸ ਕੰਮ ਖਤਮ। ਲੋਕ ਜਾਣ ਢੱਠੇ ਖੂਹ 'ਚ, ਲੋਕ ਕਿਸਮਤਾਂ ਤੇ ਛੱਡਤੇ, ਰੋ ਪਿੱਟੋ ਜੋ ਮਰਜ਼ੀ ਕਰੋ। ਫਿਰ ਜਵਾਕ ਕੀ ਕਰਨ, ਪੜ੍ਹ ਕੇ ਜਦੋਂ ਮੁੜ ਆਉਂਦੇ ਨੇ ਗਲਤ ਸੰਗਤ 'ਚ ਪੈ ਜਾਂਦੇ ਨੇ, ਕੋਈ ਇੱਧਰ ਉੱਧਰ ਲੈ ਜਾਂਦੇ ਆ, ਬੁਰੀਆਂ ਸੰਗਤਾਂ 'ਚ ਪੈ ਜਾਂਦੇ ਆ, ਫਿਰ ਪਰਚੇ ਕਰਦੇ ਆ, ਫਿਰ ਫੜ ਲਓ ਜੇਲ੍ਹਾਂ 'ਚ ਦੇ ਦਿਓ ਇਹਨਾਂ ਨੂੰ। ਸੋ ਪਹਿਲਾਂ ਕਾਰਨ ਤਾਂ ਦੇਖੋ ਨਾ ਵੀ ਉਹ, ਉਹ ਹਾਲਾਤਾਂ ਨੇ ਬਣਾਇਆ। ਕੋਈ ਮਾਂ ਤਾਂ ਨਹੀਂ ਸਮਗਲਰ ਜੰਮਦੀ, ਕੋਈ ਮਾਂ ਤਾਂ ਨਹੀਂ ਗੈਂਗਸਟਰ ਜੰਮਦੀ, ਮਾਂ ਤਾਂ ਪੁੱਤ ਹੀ ਜੰਮਦੀ ਹੈ। ਪਰ ਹਾਲਾਤ ਬਣਾਉਂਦੇ, ਔਰ ਹਾਲਾਤ ਇਹਨਾਂ ਨੇ ਬਣਾਏ ਆ, ਇਹ ਲੀਡਰਾਂ ਨੇ। ਗੁਰੂ ਸਾਹਿਬ ਦੀ ਬਾਣੀ ਰੋਲਤੀ ਉਹਨਾਂ ਨੇ, ਦੂਜਿਆਂ ਨੇ ਲੁੱਟ ਕੇ ਖਾ ਗਏ ਉਹ ਕਾਂਗਰਸੀ ਦੇਸ਼ ਨੂੰ। ਸਭ ਤੋਂ ਵੱਧ ਰਾਜ ਉਹਨਾਂ ਨੇ ਕੀਤਾ ਆਜ਼ਾਦੀ ਤੋਂ ਬਾਅਦ। ਹਜੇ ਵੀ ਕਹੀ ਜਾਂਦੇ ਸਾਨੂੰ ਇੱਕ ਮੌਕਾ ਹੋਰ ਦਿਓ। ਹੱਦ ਹੈ ਯਾਰ। ਸਿਆਣੇ ਬਜ਼ੁਰਗ ਖੜੇ ਨੇ, ਬੜੀਆਂ ਨੇਰੀਆਂ ਝੱਖੜ ਇਹਨਾਂ ਨੇ ਝੱਲੇ ਨੇ। ਹੁਣ ਆਪਾਂ ਇਹਨਾਂ ਨੂੰ, ਇਹਨਾਂ ਦੀਆਂ ਅੱਖਾਂ ਨੂੰ ਕੋਈ ਸਕੂਨ ਦਈਏ। ਇਹਨਾਂ ਦੀਆਂ ਜਿਉਂਦੇ ਜੀ ਇਹਨਾਂ ਦੀਆਂ ਅੱਖਾਂ ਜਿਹੜੀਆਂ ਨੇ ਉਹ ਦੇਖ ਕੇ ਜਾਣ, ਭੋਜੀਆਂ ਪਿੰਡ ਲੀਹ ਤੇ ਚੜ ਗਿਆ, ਸਾਡਾ ਪਰਿਵਾਰ ਲੀਹ ਤੇ ਚੜ ਗਿਆ, ਅਸੀਂ ਪਿੰਡ ਦਾ ਨੁਹਾਰ ਬਦਲਦੀ ਹੋਈ ਦੇਖ ਕੇ ਗਏ। ਇਸ ਗੱਲ ਦਾ ਸਕੂਨ ਮਿਲਦਾ ਜੀ ਬਹੁਤ। ਆਪਦੇ ਨਗਰ ਖੇੜੇ ਨਾਲ ਬਹੁਤ ਪਿਆਰ ਹੁੰਦਾ ਹੈ। ਬੜੀ ਵੱਡੀ ਦੁਨੀਆ, ਜਿੱਥੇ ਮਰਜ਼ੀ ਚਲੇ ਜਾਓ, ਕਰੋੜਾਂ ਰੁਪਏ ਕਮਾ ਲਓ, ਜੋ ਮਰਜ਼ੀ ਫਾਈਵ ਸਟਾਰ ਹੋਟਲਾਂ 'ਚ ਰਹਿ ਲਓ, ਪਰ ਜਿੱਥੇ ਬੰਦੇ ਦਾ ਬਚਪਨ ਬੀਤਿਆ ਹੁੰਦਾ, ਭਾਵੇਂ ਮੱਖੀਆਂ ਵਾਲਾ, ਮੱਛਰ ਵਾਲਾ, ਪਰ ਉੱਥੇ ਆ ਕੇ ਉਹਨੂੰ ਸਕੂਨ ਮਿਲਦਾ। ਤੁਸੀਂ ਦੇਖਦੇ ਹੋਵੋਗੇ ਕਿ ਜਦੋਂ ਪ੍ਰਮਾਤਮਾ ਕੋਲੇ ਹਰੇਕ ਨੇ ਜਾਣਾ, ਵਾਰੀ ਆਪੋ ਆਪਣੀ, ਜਾਣਾ ਹਰੇਕ ਨੇ, ਪਰ ਜਦੋਂ ਵੱਡੇ ਬੰਦੇ ਜਾਂ ਕੋਈ ਕਿਤੇ ਹੋਰ ਦੁਨੀਆ 'ਚ ਤਰੱਕੀ ਕਰਕੇ ਚਲੇ ਜਾਂਦੇ ਨੇ, ਉਹਨਾਂ ਦੀ ਮੌਤ ਹੋ ਜਾਂਦੀ ਹੈ, ਤਾਂ ਉਹ ਲਿਖ ਕੇ ਇਹ ਜਾਂਦੇ ਨੇ ਕਿ ਸੰਸਕਾਰ ਮੇਰੇ ਪਿੰਡ ਕੀਤਾ ਜਾਵੇ, ਮੇਰੇ ਪਿੰਡ ਦੇ ਸ਼ਮਸ਼ਾਨ ਘਾਟ 'ਚ ਲੈ ਜਾਓ। ਹਰੇਕ ਬੰਦਾ ਕਹਿੰਦਾ ਯਾਰ ਸਵਾਹ ਦਾ ਕੁੱਜਾ ਬਣ ਕੇ ਤਾਂ ਉੱਥੇ ਹੀ ਜਾਈਏ, ਕਿਉਂਕਿ ਜਿੱਥੇ ਜੰਮੇ ਆ ਉੱਥੇ ਉਸੇ ਮਿੱਟੀ 'ਚ ਹੀ ਬੰਦਾ ਰਹਿਣਾ ਚਾਹੁੰਦਾ। ਹਾਲਾਤ ਲੈ ਜਾਂਦੇ ਆ ਬਾਹਰਲੇ ਮੁਲਕਾਂ 'ਚ। ਬਾਹਰਲੇ ਮੁਲਕਾਂ 'ਚ ਕਿਉਂ ਜਾਂਦੇ ਆ? ਜੇ ਇੱਥੇ ਹੀ ਨੌਕਰੀਆਂ ਮਿਲ ਜਾਣ, ਇੱਥੇ ਹੀ ਰੋਜ਼ਗਾਰ ਮਿਲ ਜੇ, ਬਾਹਰਲੇ ਮੁਲਕਾਂ 'ਚ ਜਾਣ ਦੀ ਲੋੜ ਹੀ ਨਹੀਂ। ਕਿਉਂ ਧੱਕੇ ਖਾਈਏ, ਕਿਉਂ ਮਾਂ ਦੀਆਂ ਬਾਲੀਆਂ ਵੇਚੀਏ, ਕਿਉਂ ਜ਼ਮੀਨਾਂ ਵੇਚ ਕੇ ਲੋਕਾਂ ਦੇ ਏਜੰਟਾਂ ਦੇ ਘਰ ਭਰੀਏ?
ਸੋ ਤੁਸੀਂ ਥੋੜਾ ਜਿਹਾ ਮੌਕਾ ਹੋ ਜਿਹੜਾ ਸਮਾਂ ਹੋਰ ਦਿਓ ਤਾਂ ਕਿ ਆਪਾਂ ਪੰਜਾਬ ਨੂੰ ਦੁਬਾਰੇ ਪੰਜਾਬ ਬਣਾ ਸਕੀਏ। ਉਹ ਵੀ ਆਉਣਗੇ, ਆ ਗਏ ਹੋਣਗੇ ਤੁਹਾਡੇ ਕੋਲੇ ਅਕਾਲੀ ਕਾਂਗਰਸੀ, ਵੈਸੇ ਤਾਂ ਆਉਂਦੇ ਨਹੀਂ ਇਹੋ ਜਿਹੇ ਪਿੰਡਾਂ 'ਚ ਉਹ। ਜੀ ਜੀ ਅੱਛਾ, ਐਸੇ ਪਿੰਡ 'ਚੋਂ? ਵਾਹ ਜੀ ਵਾਹ। ਗਰਾਊਂਡ ਹੈਗੇ, ਜਗ੍ਹਾ ਹੈਗੀ ਆਪਣੇ ਕੋਲੇ? ਨਹੀਂ, ਜਗ੍ਹਾ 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 ਹੈਗੀ, ਜਗ੍ਹਾ ਪੰਚਾਇਤ ਕੋਲੇ ਜਗ੍ਹਾ ਨਹੀਂ ਹੈਗੀ? ਪੰਚਾਇਤ ਕੋਲੇ ਫਿਰ ਆਪਾਂ ਜਗ੍ਹਾ, ਤੁਸੀਂ ਜਗ੍ਹਾ ਦਾ ਕਰੋ, ਦੇਖੋ ਵੀ ਕਿੱਥੇ ਕਰ ਸਕਦੇ, ਸਰਕਾਰ ਲੈ ਲੂਗੀ ਜਗ੍ਹਾ ਹੈ। ਜਿੱਥੇ ਵੀ ਤੁਸੀਂ ਕਹੋਗੇ ਜਗ੍ਹਾ ਥੋੜੀ ਦੇਖ ਲਓ ਜਿੱਥੇ ਬੱਚੇ ਖੇਡ ਸਕਣ ਤੇ ਗਰਾਊਂਡ ਬਣਾ ਲਾਂਗੇ। ਹਾਂਜੀ ਹਾਂਜੀ, ਇੱਕ ਮਿੰਟ, ਆ ਜਾ ਆ ਜਾ। ਹਾਂਜੀ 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 ਜੋ ਜੋ ਵੀ ਤੁਸੀਂ ਕਿਹਾ, ਜਿਵੇਂ ਗਰਾਊਂਡ ਦਾ ਕਿਹਾ, ਗਰਾਊਂਡ ਵਾਸਤੇ ਜਗ੍ਹਾ ਹੈ ਨਹੀਂ ਪੰਚਾਇਤ ਕੋਲੇ, ਪਰ ਕੋਈ ਗੱਲ ਨਹੀਂ, ਅਸੀਂ ਸਰਕਾਰ ਵੱਲੋਂ ਪ੍ਰਬੰਧ ਕਰ ਲਾਂਗੇ। ਕੀ ਪਤਾ ਤੁਹਾਡੇ ਪਿੰਡੋਂ ਹੀ ਕੋਈ ਚੈਂਪੀਅਨ ਨਿਕਲਿਆ ਹੋਵੇ, ਕੀ ਪਤਾ ਤੁਹਾਡੇ ਪਿੰਡੋਂ ਕੋਈ ਕਬੱਡੀ ਦਾ ਖਿਡਾਰੀ, ਕੋਈ ਕ੍ਰਿਕਟ ਦਾ ਖਿਡਾਰੀ, ਛੋਟੇ ਛੋਟੇ ਪਿੰਡਾਂ ਚੋਂ ਨਿਕਲੇ ਹੋਏ ਨੇ ਸਾਰੇ ਹੀ, ਤੇ ਅਸੀਂ ਵੀ ਆਮ ਘਰਾਂ ਚੋਂ, ਆਮ ਪਿੰਡਾਂ ਚੋਂ ਆਏ ਹਾਂ। ਤੇ ਇਹ ਜ਼ਰੂਰੀ ਨਹੀਂ ਹੁੰਦਾ, ਸੁਪਨੇ ਵੱਡੇ ਲੈਣੇ ਬਹੁਤ ਜ਼ਰੂਰੀ ਨੇ। ਅਬਦੁਲ ਕਲਾਮ ਸਾਡੇ ਰਾਸ਼ਟਰਪਤੀ ਰਹੇ ਨੇ, ਉਹਨਾਂ ਨੇ ਕਿਹਾ, ਕਹਿੰਦਾ ਸੁਪਨੇ ਉਹ ਨਹੀਂ ਹੁੰਦੇ ਜਿਹੜੇ ਨੀਂਦ ਚ ਆਉਂਦੇ ਨੇ, ਸੁਪਨੇ ਉਹ ਨਹੀਂ ਹੁੰਦੇ ਜਿਹੜੇ ਨੀਂਦ ਚ ਆਉਂਦੇ ਨੇ, ਸੁਪਨੇ ਉਹ ਹੁੰਦੇ ਨੇ ਜਿਹੜੇ ਤੁਹਾਨੂੰ ਸੌਣ ਨਹੀਂ ਦਿੰਦੇ। ਵੀ ਇਹ ਸੁਪਨਾ ਪੂਰਾ ਕਰਨਾ ਹੈ, ਗਰੀਬੀ ਚੱਕਣੀ ਹੈ ਘਰ ਚੋਂ, ਪੜ੍ਹਨਾ ਹੈ, ਖਿਡਾਰੀ ਬਣਨਾ ਹੈ, ਅਫਸਰ ਬਣਨਾ ਹੈ। ਇਹ ਸੁਪਨੇ ਇਹ ਸੁਪਨੇ ਲੈਣੇ ਬਹੁਤ ਜ਼ਰੂਰੀ ਨੇ। ਸਭ ਤੋਂ ਖਤਰਨਾਕ ਹੁੰਦਾ ਸੁਪਨਿਆਂ ਦਾ ਮਰ ਜਾਣਾ।
Bhagwant Mann ਜਿੰਦਾਬਾਦ, ਸਰਦਾਰ ਹਰਮੀਤ ਸਿੰਘ ਸੰਧੂ ਜਿੰਦਾਬਾਦ, Aam Aadmi Party.
ਸੋ ਭੋਜੀਆਂ ਵਾਲਿਓ, ਇਹ ਤੁਹਾਡੇ ਕੋਲੇ ਪੈਸੇ ਪੂਸੇ ਲੈ ਕੇ ਆਉਣਗੇ ਅਕਾਲੀ ਕਾਂਗਰਸੀ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਮੋੜ ਨਾ ਦਿਓ, ਜਵਾਬ ਨਾ ਦੇ ਦਿਓ, ਲੈ ਲਿਓ। ਹਾਂ, ਲੱਛਮੀ ਨਹੀਂ ਮੋੜੀਦੀ ਹੁੰਦੀ, ਘਰੇ ਆ ਜੇ। ਆਪਾਂ ਤਾਂ ਦੀਵਾਲੀ ਵੇਲੇ ਦਰਵਾਜ਼ੇ ਖੁੱਲੇ ਰੱਖਦੇ ਆਂ ਵੀ ਜੇ ਲੱਛਮੀ ਆ ਜੇ। ਚਲ ਦੀਵਾਲੀ ਵੇਲੇ ਨਹੀਂ ਆਈ ਆ, ਜਿਹੜੀ ਹੁਣ ਆਈ ਹੈ ਇਹਨੂੰ ਇਹਨੂੰ ਲੈ ਲੈਂਦੇ ਆ। ਇਹ ਵੀ ਆ ਤੁਹਾਡੇ ਪੈਸੇ ਨੇ, ਤੁਹਾਡੇ ਕਈ ਤਾਂ ਨੋਟ ਵੀ ਪਛਾਣ ਲਓਗੇ ਤੁਸੀਂ ਵੀ ਇਹ ਤਾਂ ਉਹੀ ਨੋਟ ਆ ਓਏ, ਆ ਕੋਨੇ ਜੇ ਤੇ ਹਲਦੀ ਲੱਗੀ ਹੋਈ ਜਿਹੜਾ ਦਰਬਾਰ ਸਾਹਿਬ ਟੇਕ ਕੇ ਆਏ ਸੀ ਸੰਗਰਾਂਦ ਵਾਲੇ ਦਿਨ, ਇਹ ਉਹੀ ਨੇ। ਬਾਈ ਇਹਨਾਂ ਤੋਂ ਪੈਸੇ ਲੈ ਕੇ ਇਹਨਾਂ ਨੂੰ ਕਹਿ ਦਿਓ ਵੀ ਹਾਂ, ਤੇ ਗਿਆਰਾਂ ਤਰੀਕ ਨੂੰ ਹਰਮੀਤ ਸੰਧੂ ਵਾਲਾ ਤੀਜੇ ਨੰਬਰ ਦਾ ਝਾੜੂ ਵਾਲਾ ਬਟਨ ਦੱਬ ਕੇ ਕਹਿ ਦਿਓ ਵੀ ਹਾਂ, ਤੇ ਜਿਹਨੂੰ ਜਿਹਨੂੰ ਸਮਝ ਆ ਗਈ ਉਹ ਤਾੜੀ ਮਾਰ ਦਿਓ, ਬਾਕੀਆਂ ਨੂੰ ਮਾਫ ਹੈ। ਲੈ ਸਾਰੇ ਸਮਝਦਾਰ ਆ, ਬੜੇ ਸਮਝਦਾਰ ਪਿੰਡ ਹੈ ਬਈ, ਭੋਜੀਆਂ ਵਾਲੇ ਤਾਂ ਬਹੁਤ ਸਮਝਦਾਰ ਨੇ। ਤੇ ਫਿਰ ਤੁਹਾਡੇ ਵੱਲੋਂ ਸਮਝੀਏ ਵੀ ਹਾਂ, ਇਨਕਲਾਬ ਬੋਲੇ ਸੋ ਨਿਹਾਲ। ਟਰਾਂਸਫਾਰਮਰ ਵਾਲਾ ਕੰਮ, ਗਲੀਆਂ ਵਾਲਾ ਕੰਮ, ਕਬਰਸਤਾਨ ਵਾਲਾ ਕੰਮ ਤੇ ਨਾਲ ਜਿਹੜਾ ਗਰਾਊਂਡ ਵਾਲਾ ਕੰਮ, ਇਹ ਮੈਂ ਨੋਟ ਕਰ ਲਏ ਭੋਜੀਆਂ ਦੇ, ਮੇਰੇ ਦਿਮਾਗ 'ਚ ਆ ਗਏ।